ਦੂਸਰੀ ਕਵਿਤਾ ਆਪਾਂ ਪੜ੍ਹਨੀ ਸ਼ੁਰੂ ਕਰਾਂਗੇ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਲਿਖੀ ਹੋਈ ਸਮੁੰਦਰ ਕਿਨਾਰੇ ਮੈਂ ਉਡੀਕਾਂ। ਅੱਛਾ, ਸਮੁੰਦਰ ਦੇਖਿਆ ਕਦੇ? ਨਹੀਂ? ਟੀਵੀ 'ਚ ਤਾਂ ਦੇਖਿਆ ਹੀ ਹੋਣਾ, ਬਹੁਤ ਵਿਸ਼ਾਲ ਹੁੰਦਾ। ਠੀਕ ਹੈ, ਇੱਥੇ ਉਸ ਵਾਲੇ ਸਮੁੰਦਰ ਦੀ ਗੱਲ ਨਹੀਂ ਕੀਤੀ ਪ੍ਰੋਫੈਸਰ ਪੂਰਨ ਸਿੰਘ ਜੀ ਨੇ। ਇਸ ਸਮੁੰਦਰ ਨੂੰ ਉਹਨਾਂ ਨੇ ਸਾਡੇ ਸੰਸਾਰ ਦੇ ਨਾਲ ਤੁਲਨਾਇਆ। ਠੀਕ ਹੈ, ਉਹਨਾਂ ਨੇ ਸੰਸਾਰ ਨੂੰ ਸਮੁੰਦਰ ਕਿਹਾ, ਰੱਬ ਦੇ ਨਾਲ ਸੰਬੰਧਿਤ ਕਵਿਤਾ ਹੈ। ਠੀਕ ਹੈ, ਪਰਮਾਤਮਾ ਦੇ ਨਾਲ ਸੰਬੰਧਿਤ ਕਵਿਤਾ ਹੈ। ਇਹ ਇਹ ਰਹੱਸਵਾਦੀ ਕਵਿਤਾ ਹੈ। ਠੀਕ ਹੈ, ਵਾਦ ਹੁੰਦੇ ਨਾ, ਰਹੱਸਵਾਦ, ਪ੍ਰਕਿਰਤੀਵਾਦ, ਰਹੱਸਵਾਦੀ ਕਵਿਤਾ ਹੈ। ਪਰਮਾਤਮਾ ਦੇ ਪਰਮਾਤਮਾ ਨੂੰ ਮਿਲਣ ਦੀ ਗੱਲ ਕੀਤੀ ਗਈ ਹੈ ਇਸ ਕਵਿਤਾ ਦੇ ਵਿੱਚ। ਅੱਛਾ, ਜੀਵ ਇਸਤਰੀ ਤੁਸੀਂ ਸੁਣਿਆ ਹੋਣਾ, ਜੀਵ ਇਸਤਰੀ ਵਰਡ ਸੁਣਿਆ ਪਹਿਲਾਂ? ਹੁਣ ਤੱਕ ਕਵਿਤਾਵਾਂ ਪੜ੍ਹੀਆਂ, ਜੀਵ ਇਸਤਰੀ ਸੁਣਿਆ ਨਾ? ਕਵਿਤਾਵਾਂ ਦੇ ਵਿੱਚ ਆਪਾਂ ਇਹ ਵਰਤਦੇ ਹਾਂ ਜੀਵ ਇਸਤਰੀ ਸ਼ਬਦ। ਜਦੋਂ ਪ੍ਰਸੰਗ ਲਿਖਦੇ ਆ ਨਾ, ਤਾਂ ਤੁਸੀਂ ਉਹਦੇ ਵਿੱਚ ਇਹ ਸ਼ਬਦ ਲਿਖੋਗੇ ਕਿ ਇਹ ਜਿਹੜੀ ਕਵਿਤਾ ਹੈ ਸਮੁੰਦਰ ਕਿਨਾਰੇ ਮੈਂ ਉਡੀਕਾਂ, ਕਵਿਤਾ ਰਹੱਸਵਾਦੀ ਕਵਿਤਾ ਹੈ। ਇਹਦੇ ਵਿੱਚ ਇੱਕ ਜੀਵ ਇਸਤਰੀ ਆਪਣੇ ਪਰਮਾਤਮਾ ਨੂੰ ਮਿਲਣ ਦੀ ਤਾਂਘ ਰੱਖਦੀ ਹੈ। ਫਿਰ ਉਹਨੂੰ ਪਤਾ ਲੱਗਦਾ ਹੈ ਕਿ ਉਹ ਪਰਮ ਪਰਮਾਤਮਾ ਹੈ ਕਿੱਥੇ, ਕਿਸ ਤਰੀਕੇ ਦੇ ਨਾਲ ਉਹਨੂੰ ਪਾਇਆ ਜਾ ਸਕਦਾ। ਸੰਸਾਰ ਦੇ ਵਿੱਚ ਰੱਬ ਨੂੰ ਪਾਉਣ ਦੇ ਲਈ ਹੁਣ ਤੱਕ ਰਿਸ਼ੀਆਂ, ਮੁਨੀਆਂ, ਭਗਤਾਂ, ਸੰਤਾਂ ਨੇ ਬਹੁਤ ਕੁਛ ਕੀਤਾ। ਠੀਕ ਹੈ, ਫਿਰ ਇੱਕ ਧਾਰਨਾ ਬਣ ਜਾਂਦੀ ਕਿ ਰੱਬ ਨੂੰ ਇਸ ਤਰੀਕੇ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ, ਰੱਬ ਨੂੰ ਉਸ ਤਰੀਕੇ ਦੇ ਨਾਲ ਪ੍ਰਾਪਤ ਕੀਤਾ ਜਾ ਸਕਦਾ। ਰੱਬ ਨੂੰ ਸੰਸਾਰ ਦੇ ਵਿੱਚ ਰਹਿ ਕੇ ਕਈਆਂ ਨੇ ਕਹਿਤਾ ਕਿ ਪ੍ਰਾਪਤ ਕੀਤਾ ਜਾ ਸਕਦਾ, ਕਈ ਕਹਿੰਦੇ ਸੰਸਾਰਕ ਝਮੇਲਿਆਂ ਦੇ ਵਿੱਚ ਫਸ ਕੇ ਕਦੇ ਵੀ ਰੱਬ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਬਹੁਤ ਸਾਰੇ ਗ੍ਰਹਿਸਥ ਤਿਆਗ ਕੇ ਸੰਨਿਆਸ ਧਾਰਨ ਕਰ ਲੈਂਦੇ ਆ। ਇੱਦਾਂ ਹੀ ਹੁੰਦੀ ਨਾ, ਹਰੇਕ ਦਾ ਆਪਣਾ ਆਪਣਾ ਮਤ ਹੈ ਪਰਮਾਤਮਾ ਨੂੰ ਪ੍ਰਾਪਤ ਕਰਨ ਦੇ ਲਈ। ਠੀਕ ਹੈ, ਇਸ ਕਵਿਤਾ ਦੇ ਵਿੱਚ ਜਿਹੜੀ ਜੀਵ ਇਸਤਰੀ ਹੈ, ਉਹਨੂੰ ਇਹ ਲੱਗਦਾ ਹੈ ਕਿ ਜਿਹੜਾ ਸੰਸਾਰ ਹੈ ਨਾ, ਇਹ ਸਮੁੰਦਰ ਹੈ, ਬਹੁਤ ਵੱਡਾ ਸਮੁੰਦਰ ਹੈ, ਤੇ ਮੇਰਾ ਜਿਹੜਾ ਰੱਬ ਹੈ ਨਾ, ਇਸ ਤੋਂ ਪਾਰ ਹੈ। ਇਹਦੇ ਵਿੱਚ ਨਹੀਂ ਮੈਨੂੰ ਰੱਬ ਮਿਲਣਾ, ਸੰਸਾਰ 'ਚ ਨਹੀਂ ਹੈਗਾ ਰੱਬ, ਇਸ ਤੋਂ ਪਾਰ ਮੈਨੂੰ ਰੱਬ ਮਿਲੇਗਾ। ਪਰ ਫਿਰ ਜਦੋਂ ਉਹਨੂੰ ਟਾਈਮ 'ਤੇ ਸੋਝੀ ਹੁੰਦੀ ਹੈ ਕਿ ਬਈ ਇਹ ਸੰਸਾਰ ਹੀ ਰੱਬ ਹੈ, ਇਹਦੇ ਵਿੱਚ ਹੀ ਰੱਬ ਨੂੰ ਪਾਇਆ ਜਾ ਸਕਦਾ ਹੈ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹੀ ਕਿਹਾ ਨਾ ਕਿ ਗ੍ਰਹਿਸਥ ਜੀਵਨ ਸਭ ਤੋਂ ਉੱਤਮ ਹੈ। ਉਹਨਾਂ ਨੇ ਉਹ ਜਿੱਥੇ ਜਿੱਥੇ ਵੀ ਗਏ, ਜਿਹੜੇ ਵੀ ਸੰਨਿਆਸੀ, ਕੋਈ ਸਿੱਧ ਯੋਗੀ ਕੋਈ ਮਿਲੇ, ਉਹਨਾਂ ਨੂੰ ਉਹਨਾਂ ਨੇ ਇਹੀ ਸਿੱਖਿਆ ਦਿੱਤੀ ਕਿ ਤੁਸੀਂ ਨਾ ਆਪਣਾ ਗਿਆਨ ਇੱਦਾਂ ਲੈ ਕੇ ਲੋਕਾਂ ਤੋਂ, ਸਮਾਜ ਤੋਂ ਅਲੱਗ ਹੋ ਕੇ ਪਹਾੜਾਂ ਦੇ ਵਿੱਚ ਨਾ ਬੈਠੋ। ਤੁਹਾਡੇ ਕੋਲ ਜਿੰਨਾ ਗਿਆਨ ਹੈ ਉਹਦੀ ਜ਼ਰੂਰਤ ਹੈ ਸੰਸਾਰ ਨੂੰ ਸਵਾਰਨ ਦੇ ਲਈ, ਉਸ ਗਿਆਨ ਦੀ ਵਰਤੋਂ ਕਰੋ।
ਇਹੀ ਕਿਹਾ ਗੁਰੂ ਨਾਨਕ ਦੇਵ ਜੀ ਨੇ ਜਾ ਜਾ ਕੇ, ਠੀਕ ਹੈ। ਇਹਨੂੰ ਹੀ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਨੇ ਸਿੱਧ ਸਿੱਧ ਗੋਸ਼ਟੀਆਂ ਕੀਤੀਆਂ, ਉਹਨਾਂ ਨੂੰ ਸਿੱਧੇ ਰਾਹੇ ਪਾਇਆ, ਠੀਕ ਹੈ। ਸੋ ਸੰਸਾਰ ਦੇ ਵਿੱਚ ਰਹਿੰਦੇ ਹੋਏ ਸਾਨੂੰ ਪਰਮਾਤਮਾ ਮਿਲ ਸਕਦਾ ਹੈ। ਇਸ ਕਵਿਤਾ ਦੇ ਵਿੱਚ ਜੀਵ ਇਸਤਰੀ ਕੀ ਕਹਿੰਦੀ ਹੈ? ਸਮੁੰਦਰ ਕਿਨਾਰੇ ਮੈਂ ਖੜੀ ਉਡੀਕਾਂ, ਪਿਆਰੇ ਦਾ ਜਹਾਜ਼ ਕਦ ਆਵਸੀ। ਸਮੁੰਦਰ ਮੈਂ ਤੁਹਾਨੂੰ ਕਹਿ ਦਿੱਤਾ, ਸੰਸਾਰ ਰੂਪੀ ਸਮੁੰਦਰ, ਸੰਸਾਰ ਇੱਕ ਸਮੁੰਦਰ ਹੈ, ਠੀਕ ਹੈ। ਹੁਣ ਇੱਥੇ ਜੀਵ ਇਸਤਰੀ ਜੋ ਪਰਮਾਤਮਾ ਨੂੰ ਪ੍ਰਾਪਤ ਕਰਨਾ ਚਾਹੁੰਦੀ ਹੈ, ਉਹ ਕੀ ਕਹਿੰਦੀ? ਸਮੁੰਦਰ ਕਿਨਾਰੇ ਮੈਂ ਖੜੀ ਉਡੀਕਾਂ। ਉਹ ਸਮੁੰਦਰ ਦੇ ਕਿਨਾਰੇ ਖੜ ਕੇ, ਦੁਨੀਆ ਦੇ ਕਿਨਾਰੇ ਤੇ ਖੜ ਕੇ, ਦੁਨੀਆ ਦੇ ਵਿੱਚ ਨਹੀਂ ਰਲਦੀ, ਦੁਨੀਆ ਨੂੰ ਸਾਈਡ ਤੇ ਰੱਖ ਕੇ ਇੱਕ ਕਿਨਾਰੇ ਤੇ ਖੜਦੀ ਹੈ ਤੇ ਉਹ ਖੜੀ ਹੋ ਕੇ ਉੱਥੇ ਉਡੀਕਦੀ ਹੈ। ਕਿਹਨੂੰ ਉਡੀਕਦੀ ਹੈ? ਪਰਮਾਤਮਾ ਨੂੰ, ਪ੍ਰਭੂ ਪਤੀ ਨੂੰ ਉਡੀਕਦੀ ਹੈ। ਪਿਆਰੇ ਦਾ ਜਹਾਜ਼ ਕਦ ਆਵਸੀ, ਮੇਰੇ ਪਿਆਰੇ ਪ੍ਰਭੂ ਪ੍ਰਿਯਤਮ ਦਾ ਜਹਾਜ਼ ਕਦੋਂ ਆਊਗਾ, ਠੀਕ ਹੈ। ਉਹ ਜੀਵ ਇਸਤਰੀ ਇੰਤਜ਼ਾਰ ਕਰਦੀ ਹੈ। ਮੈਨੂੰ ਉਦਾਸ ਖੜੀ ਨੂੰ ਦੇਖ ਸਾਰਾ ਸਮੁੰਦਰ ਆਇਆ ਡਿੱਗਿਆ ਪੈਰਾਂ ਵਿੱਚ, ਤੇ ਛੋਹਵੇ ਮੇਰੇ ਪੈਰ ਆਪਣੀ ਅਯਾਲ ਨਾਲ। ਹੁਣ ਉਹ ਕੀ ਕਹਿੰਦੀ ਹੈ? ਅੱਛਾ, ਸਮੁੰਦਰ ਮੈਂ ਕਿਹਨੂੰ ਕਿਹਾ? ਸੰਸਾਰ ਰੂਪੀ ਸਮੁੰਦਰ, ਠੀਕ ਹੈ। ਸਾਰਾ ਸੰਸਾਰ ਸੰਸਾਰ ਜਿਹੜਾ ਉਹ ਸਮੁੰਦਰ ਹੈ। ਹੁਣ ਇੱਥੇ ਨੇ ਕੀ ਕਿਹਾ? ਕਹਿੰਦਾ ਮੈਨੂੰ ਉਦਾਸ ਖੜੀ ਨੂੰ ਦੇਖ। ਜਦੋਂ ਹੁਣ ਉਹ ਜੀਵ ਇਸਤਰੀ ਸੰਸਾਰ ਰੂਪੀ ਸਮੁੰਦਰ ਦੇ ਕੰਢੇ ਤੇ ਖੜੀ ਆਪਣੇ ਪਰਮਾਤਮਾ, ਆਪਣੇ ਪਤੀ ਦਾ ਜਹਾਜ਼ ਆਉਣ ਦਾ ਇੰਤਜ਼ਾਰ ਕਰਦੀ ਹੈ, ਤਾਂ ਜਿਹੜਾ ਸਾਰਾ ਹੀ ਸਮੁੰਦਰ, ਮਤਲਬ ਆ ਸਾਰੀ ਦੁਨੀਆ, ਇਹ ਸਾਰਾ ਸੰਸਾਰ, ਸਾਰਾ ਸਮੁੰਦਰ ਆਇਆ ਡਿੱਗਿਆ ਪੈਰਾਂ ਵਿੱਚ। ਕਿਸੇ ਨੂੰ ਆਪਾਂ ਉਦਾਸ ਦੇਖਦੇ ਹਾਂ, ਜੇ ਕੋਈ ਕੋਈ ਸਾਡਾ ਪਿਆਰਾ ਹੋਵੇ, ਜੇ ਤੁਹਾਡੇ ਮਨ ਦੇ ਵਿੱਚ ਦਇਆ ਹੈਗੀ ਹੈ, ਤਾਂ ਕਿਸੇ ਨੂੰ ਉਦਾਸ ਦੇਖਦੇ ਤਾਂ ਆਪਾਂ ਜਾਂਦੇ ਹਾਂ ਨਾ ਉਹਦੇ ਕੋਲ, ਸਾਨੂੰ ਦਇਆ ਆਉਂਦੀ ਹੈ। ਸੋ ਹੁਣ ਇਹ ਜਿਹੜਾ ਸਮੁੰਦਰ ਹੈ, ਸੰਸਾਰ ਹੈ, ਉਹ ਜਿਹੜੀ ਜੀਵ ਇਸਤਰੀ ਹੈ ਉਹਦੇ ਨਾਲ ਸੰਬੰਧਿਤ ਭੈਣ ਭਰਾ, ਚਾਚੇ, ਮਾਮੇ, ਤਾਏ, ਆਂਢੀ ਗੁਆਂਢੀ, ਮਿੱਤਰ ਸਾਰੇ ਹੈਗੇ ਹੀ ਆ। ਉਹਨਾਂ ਨੂੰ ਤਰਸ ਆਉਂਦਾ ਹੈ ਕਿ ਵਿਚਾਰੀ ਉਦਾਸ ਹੈ, ਠੀਕ ਹੈ। ਇਹ ਜੀਵ ਇਸਤਰੀ ਉਦਾਸ ਹੈ। ਕਹਿੰਦਾ ਸਾਰਾ ਸਮੁੰਦਰ ਆਇਆ ਡਿੱਗਿਆ ਪੈਰਾਂ ਵਿੱਚ। ਫਿਰ ਸੋ ਉਹਨੂੰ ਉਦਾਸ ਦੇਖ ਕੇ ਸਾਰਾ ਹੀ ਸਮੁੰਦਰ, ਸਾਰੀ ਦੁਨੀਆ ਆਉਂਦੀ ਹੈ ਤੇ ਉਹਦੇ ਪੈਰਾਂ ਦੇ ਵਿੱਚ ਡਿੱਗਦੀ ਹੈ। ਕੀ ਕਹਿੰਦਾ? ਤੇ ਛੋਹਵੇ ਮੇਰੇ ਪੈਰ ਆਪਣੀ ਅਯਾਲ ਨਾਲ। ਅਯਾਲ ਮਤਲਬ ਆ ਗਰਦਨ, ਆ ਉੱਪਰ ਜਿਹੜੇ ਵਾਲ ਹੈ, ਠੀਕ ਹੈ। ਸੋ ਹੁਣ ਇਹ ਜਿਹੜਾ ਸਾਰਾ ਸੰਸਾਰ ਹੈ ਨਾ, ਉਹਨੂੰ ਪਿਆਰ ਕਰਦਾ, ਠੀਕ ਹੈ। ਭੈਣ ਭਰਾ, ਦੋਸਤ, ਮਿੱਤਰ ਸਾਰੇ ਉਹਨੂੰ ਪਿਆਰ ਕਰਦੇ ਵੀ ਦੱਸ ਤੂੰ ਕਿਉਂ ਉਦਾਸ ਹੈ, ਅਸੀਂ ਤੇਰੇ ਨਾਲ ਹੈ ਸਾਰੇ, ਠੀਕ ਹੈ। ਸੋ ਹੁਣ ਉਹ ਆਪਣੇ ਪਿਆਰ ਦੇ ਨਾਲ ਉਹਨੂੰ ਸ਼ਾਂਤ ਕਰਨਾ ਚਾਹੁੰਦੇ ਆ। ਕਹਿੰਦਾ ਤੇ ਜਦੋਂ ਮੈਂ ਹੁਣ ਇਹ ਕਿਨਾਰੇ ਤੇ ਖੜੀ ਉਡੀਕ ਕਰ ਰਹੀ ਹਾਂ, ਤਾਂ ਸਾਰਾ ਹੀ ਸੰਸਾਰ ਮੇਰੇ ਉੱਤੇ ਦਇਆ ਕਰਕੇ ਮੈਨੂੰ ਮਿਲਣ ਆ ਰਿਹਾ, ਮੈਨੂੰ ਪਤਿਆ ਰਿਹਾ, ਮੇਰੇ ਨਾਲ ਪਿਆਰ ਕਰ ਰਿਹਾ। ਕਹਿੰਦਾ ਪਰ ਮੈਂ ਵੇਖਦੀ ਦੂਰ ਉਤਾਹਾਂ ਨੂੰ, ਪਿਆਰੇ ਦਾ ਜਹਾਜ਼ ਕਦ ਆਵਸੀ। ਹੁਣ ਇੱਥੇ ਜੀਵ ਇਸਤਰੀ ਕੀ ਕਹਿੰਦੀ ਹੈ? ਕਹਿੰਦੀ ਮੈਂ ਸੰਸਾਰ ਦੇ ਝਮੇਲੇ 'ਚ ਪੈਣਾ ਹੀ ਨਹੀਂ, ਮੈਂ ਪਈ ਨਹੀਂ। ਫਿਰ ਕੀ ਕਹਿੰਦੀ? ਪਰ ਜਦੋਂ ਹੁਣ ਉਹ ਮੇਰੇ ਨਾਲ ਪਿਆਰ ਕਰ ਰਿਹਾ, ਮੇਰੇ ਨਾਲ ਹਮਦਰਦੀ ਵਾਲੀਆਂ ਗੱਲਾਂ ਕਰ ਰਿਹਾ, ਮੈਨੂੰ ਪਤਿਆਉਣ ਦੀ ਕੋਸ਼ਿਸ਼ ਕਰ ਰਿਹਾ, ਮੈਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਮੈਂ ਕੀ ਕਰ ਰਹੀ ਹਾਂ? ਪਰ ਮੈਂ ਵੇਖਦੀ ਦੂਰ ਉਤਾਂਹ ਨੂੰ।
ਚਲੋ, ਹੁਣ ਇੱਥੇ ਕੀ ਕਹਿੰਦਾ? ਕਹਿੰਦਾ ਪਰ ਮੈਂ ਵੇਖਦੀ ਦੂਰ ਉਤਾਂਹ, ਮੈਂ ਸੰਸਾਰ ਦੀਆਂ ਗੱਲਾਂ ਦੇ ਵਿੱਚ ਆਂਦੀ ਨਹੀਂ, ਠੀਕ ਹੈ, ਮੇਰੀ ਉਤਾਂਹ ਵੱਲ ਹੀ ਨਿਗਾਹ, ਠੀਕ ਹੈ। ਉਤਾਂਹ ਵੱਲ ਮਤਲਬ ਸੰਸਾਰ ਵੱਲ ਨਿਗਾਹ ਨਾ ਮਾਰ ਕੇ ਸਿਰਫ ਮੈਂ ਆਪਣੇ ਪਿਆਰੇ ਵੱਲ ਦੇਖ ਰਹੀ ਹਾਂ, ਪਿਆਰੇ ਦਾ ਜਹਾਜ਼ ਕਦ ਆਸੀ। ਮੈਂ ਸਿਰਫ ਔਰ ਸਿਰਫ ਆਪਣੇ ਪ੍ਰਭੂ ਪ੍ਰੀਤਮ ਦਾ ਜਹਾਜ਼ ਦਾ ਹੀ ਇੰਤਜ਼ਾਰ ਕਰ ਰਹੀ ਹਾਂ ਕਿ ਉਹ ਕਦੋਂ ਆਏਗਾ। ਮੇ ਮੇਰਾ ਬਿਲਕੁਲ ਵੀ ਜਿਹੜਾ ਧਿਆਨ ਹੈ ਇੱਧਰ ਉੱਧਰ ਸੰਸਾਰ ਜਿਹੜਾ ਉਹ ਭਟਕਾ ਨਹੀਂ ਸਕਦਾ। ਇੰਨੀ ਸਟਰੋਂਗ ਹੈ ਜੀਵ ਇਸਤਰੀ ਆਪਣੇ ਪਰਮਾਤਮਾ ਦੇ ਨਾਲ ਪਿਆਰ ਦੇ ਲਈ, ਉਹਦੇ ਮਿਲਾਪ ਦੇ ਲਈ, ਠੀਕ ਹੈ। ਫਿਰ ਕਹਿੰਦਾ ਸਮੁੰਦਰ ਵੱਲ ਮੈਂ ਮੈਂ ਧਿਆਨ ਨਾ ਕਰਦੀ, ਸਮੁੰਦਰ ਮੇਰਾ ਕੀ ਲੱਗਦਾ। ਸਮੁੰਦਰ ਧਿਆਨ ਰੱਖਿਓ ਹਮੇਸ਼ਾ, ਸਮੁੰਦਰ ਕਿਆ ਹੈ? ਇਹ ਦੁਨੀਆ, ਇਹ ਸੰਸਾਰ। ਹੁਣ ਇਹ ਜੀਵ ਇਸਤਰੀ ਕੀ ਕਹਿੰਦੀ ਹੈ? ਸਮੁੰਦਰ ਵੱਲ ਮੈਂ ਧਿਆਨ ਨਹੀਂ ਕਰਦੀ, ਮੈਂ ਨਹੀਂ ਕਹਿੰਦੀ ਇਹਦੇ ਵੱਲ ਧਿਆਨ ਕਰਦੀ। ਇਹੀ ਮੰਨਿਆ ਜਾਂਦਾ ਨਾ, ਜੇ ਤੁਸੀਂ ਰੱਬ ਨੂੰ ਪ੍ਰਾਪਤ ਕਰਨਾ ਤਾਂ ਸੰਸਾਰਕ ਝਮੇਲਿਆਂ ਨੂੰ ਛੱਡ ਦਿਓ, ਸੰਸਾਰ ਦੀਆਂ ਗੱਲਾਂ 'ਚ ਆਉਣਾ ਛੱਡ ਦਿਓ, ਇਹਦੇ ਵੱਲ ਧਿਆਨ ਕਰਨਾ ਹੀ ਛੱਡ ਦਿਓ, ਠੀਕ ਹੈ। ਸੋ ਹੁਣ ਇਹ ਜੀਵ ਇਸਤਰੀ ਕੀ ਕਹਿੰਦੀ ਹੈ? ਕਹਿੰਦੀ ਸਮੁੰਦਰ ਵੱਲ ਮੈਂ ਧਿਆਨ ਨਹੀਂ ਕਰਦੀ, ਮੈਂ ਨਹੀਂ ਦੁਨੀਆ ਵੱਲ ਆਪਣਾ ਧਿਆਨ ਕਹਿੰਦੀ ਕਰ ਰਹੀ, ਸਮੁੰਦਰ ਮੇਰਾ ਕੀ ਲੱਗਦਾ, ਕੀ ਲੱਗਦੀ ਇਹ ਦੁਨੀਆ ਮੇਰੀ, ਮੈਂ ਕੀ ਲੈਣਾ ਇਹਨਾਂ ਤੋਂ, ਮੇਰਾ ਤਾਂ ਮਕਸਦ ਇੱਕੋ ਹੀ ਹੈ, ਪ੍ਰਭੂ ਪਰਮਾਤਮਾ ਪਤੀ ਦੀ ਪ੍ਰਾਪਤੀ। ਸੋ ਕਹਿੰਦੀ ਮੈਂ ਉੱਧਰ ਧਿਆਨ ਰੱਖ ਰਹੀ ਹਾਂ, ਮੈਨੂੰ ਸਮੁੰਦਰ ਦੀ ਕੀ ਲੋੜ, ਮੈਨੂੰ ਕਿਆ ਲੋੜ ਹੈ ਇਸ ਦੁਨੀਆ ਦੀ। ਆਪਾਂ ਕਹਿ ਦਿੰਦੇ ਨਾ ਮੈਂ ਕੀ ਲੈਣਾ ਕਿਸੇ ਤੋਂ, ਆਮ ਵੀ ਮਾੜੀ ਮੋਟੀ ਨੋਕ ਝੋਕ ਹੁੰਦੀ, ਮੈਂ ਕੀ ਲੈਣਾ ਤੇਰੇ ਕੋਲੋਂ, ਜਾ ਪਰੇ। ਕਿਉਂ ਨਹੀਂ ਲੈਣਾ ਬਈ? ਆਪਾਂ ਸੁਣਿਆ ਹੋਇਆ ਨਾ ਸਾਡੇ ਬਜ਼ੁਰਗ ਕਹਿੰਦੇ ਗਧੇ ਨੂੰ ਵੀ ਪਿਓ ਬਣਾਉਣਾ ਪੈਂਦਾ। ਜਿਹਨੂੰ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਕਿ ਮੈਂ ਕੀ ਲੈਣਾ, ਕਿਆ ਪਤਾ ਕਿਹੜੇ ਵੇਲੇ ਉਹਦੇ ਤੱਕ ਕਿਹੜਾ ਕੰਮ ਪੈ ਜਾਵੇ, ਠੀਕ ਹੈ। ਸੋ ਹੁਣ ਇਹ ਜੀਵ ਇਸਤਰੀ ਨੂੰ ਕੀ ਲੱਗਦਾ, ਮੈਂ ਸਮੁੰਦਰ ਤੋਂ ਕੀ ਲੈਣਾ? ਕਹਿੰਦੀ ਮੈਂ ਦੇਖਦੀ ਦੂਰ ਅਗਾਂਹ ਨੂੰ, ਮੈਂ ਕਿਤੇ ਨਹੀਂ ਦੇਖ ਰਹੀ, ਸਮੁੰਦਰ ਤੋਂ ਅਗਾਂਹ ਦੇਖ ਰਹੀ ਹਾਂ, ਠੀਕ ਹੈ। ਕਹਿੰਦਾ ਸਮੁੰਦਰ ਥੀ ਪਾਰ ਪਿਆਰੇ ਦਾ ਜਹਾਜ਼ ਕਦ ਆਵਸੀ। ਸਮੁੰਦਰ ਥੀ ਮਤਲਬ ਤੋਂ, ਸਮੁੰਦਰ ਤੋਂ ਪਰੇ ਮੈਂ ਦੇਖ ਰਹੀ ਹਾਂ ਪਿਆਰੇ ਪਰਮਾਤਮਾ ਦਾ ਜਹਾਜ਼ ਕਦੋਂ ਆਏਗਾ ਮੇਰੇ ਵੱਲ। ਮੇਰੀ ਮੇਰੀ ਸੁਰਤੀ ਸਿਰਫ ਇਸੇ ਵੱਲ, ਸੰਸਾਰ ਦੀਆਂ ਗੱਲਾਂ ਦੇ ਵੱਲ ਨਹੀਂ ਹੈ, ਜੋ ਮੈਨੂੰ ਉਹ ਭਰਮਾ ਰਿਹਾ ਉਹਦੇ ਵੱਲ ਨਹੀਂ ਹੈ, ਜੋ ਮੇਰੇ ਨਾਲ ਉਹ ਪਿਆਰ ਕਰ ਰਿਹਾ ਉਹਦੇ ਵੱਲ ਵੀ ਹੈ ਨਹੀਂ। ਸੋ ਕਹਿੰਦਾ ਅਗਲਾ ਪੈਰਾ ਕਹਿੰਦਾ ਉਹ ਆਇਆ ਜਹਾਜ਼ ਪਿਆਰੇ ਦਾ ਲਹਿਰਾਂ ਤੇ ਤੁਰਦਾ। ਸੋ ਹੁਣ ਪਹਿਲੇ ਵਿੱਚ ਉਹ ਇੰਤਜ਼ਾਰ ਕਰਦੀ ਹੈ ਸੰਸਾਰਕ ਗੱਲਾਂ ਤੋਂ ਉੱਪਰ ਉੱਠ ਕੇ, ਉਹਨੂੰ ਲੱਗਦਾ ਕਿ ਸੰਸਾਰ ਤੋਂ ਮੈਂ ਕੁਛ ਨਹੀਂ ਲੈਣਾ, ਸੰਸਾਰ ਮੇਰਾ ਕੁਛ ਬਣਾ ਹੀ ਨਹੀਂ ਸਕਦਾ, ਮੈਨੂੰ ਕਿਆ ਲੋੜ ਹੈ ਇਹਦੇ ਤੱਕ, ਹੈ ਨਾ, ਮੇਰੇ ਇਹਨੇ ਕਿੱਥੇ ਕੰਮ ਆਉਣਾ। ਪਰ ਹੁਣ ਅਗਲੇ ਪੈਰੇ 'ਚ ਕਿਆ ਕਹਿੰਦਾ ਕਵੀ? ਕਹਿੰਦਾ ਉਹ ਆਇਆ ਜਹਾਜ਼ ਪਿਆਰੇ ਦਾ ਲਹਿਰਾਂ ਤੇ ਟੁਰਦਾ। ਹੁਣ ਇਹ ਲਹਿਰਾਂ ਕਾਹਦੀਆਂ? ਸਮੁੰਦਰ ਦੇ ਵਿੱਚ ਇਹ ਲਹਿਰਾਂ ਉੱਠਦੀਆਂ ਪਾਣੀ ਦੀਆਂ, ਹੈ ਨਾ? ਸਮਝੋ ਹੁਣ ਇਹ ਲਾਈਨ ਬੜੀ ਮਹੱਤਵਪੂਰਨ ਹੈ। ਕਹਿੰਦਾ ਉਹ ਆਇਆ ਜਹਾਜ਼। ਹੁਣ ਉਹਨੂੰ ਉਹੀ ਸਮੁੰਦਰ ਜਿਹੜਾ ਉਹਨੂੰ ਜ਼ੀਰੋ ਲੱਗ ਰਿਹਾ ਸੀਗਾ, ਜਿਹਨੂੰ ਲੱਗਦਾ ਸੀਗਾ ਇਹਦਾ ਕੋਈ ਮਹੱਤਵ ਨਹੀਂ ਹੈ, ਮੈਂ ਤੋਂ ਕੀ ਲੈਣਾ, ਉਸੇ ਸਮੁੰਦਰ ਦੀਆਂ ਲਹਿਰਾਂ ਦੇ ਉੱਤੇ ਉਹਨੂੰ ਆਪਣੇ ਪ੍ਰਭੂ ਪ੍ਰਿਯਤਮ ਦਾ ਜਹਾਜ਼ ਆਂਦਾ ਨਜ਼ਰ ਆ ਰਿਹਾ। ਠੀਕ ਹੈ। ਉਹ ਆਇਆ ਜਹਾਜ਼ ਪਿਆਰੇ ਦਾ ਲਹਿਰਾਂ ਤੇ ਟੁਰਦਾ, ਜਹਾਜ਼ ਵਿੱਚ ਬੈਠਾ ਮੇਰੇ ਸਿਰ ਦਾ ਸਾਈਂ। ਤੇ ਉਸ ਜਹਾਜ਼ ਦੇ ਵਿੱਚ ਕੌਣ ਬੈਠਾ? ਮੇਰੇ ਸਿਰ ਦਾ ਸਾਈਂ। ਉਹ ਕੌਣ ਹੈ? ਪ੍ਰਭੂ ਪਰਮਾਤਮਾ। ਇਹ ਜੀਵ ਇਸਤਰੀ ਕਹਿ ਰਹੀ ਹੈ। ਠੀਕ ਹੈ। ਸੋ ਕਹਿੰਦੀ ਮੈਂ ਤਾਂ ਓੜ ਸਮੁੰਦਰ ਨੂੰ ਪਿਆਰਿਆ। ਹੁਣ ਜਦੋਂ ਪਤਾ ਲੱਗ ਗਿਆ ਵੀ ਇਹ ਸਮੁੰਦਰ ਜਿਹਨੂੰ ਮੈਂ ਕਦੇ ਪੁੱਛਿਆ ਹੀ ਨਹੀਂ, ਇਹ ਦੁਨੀਆ, ਇਹ ਸੰਸਾਰ ਜਿਹਨੂੰ ਮੈਂ ਕਦੇ ਪੁੱਛਿਆ ਹੀ ਨਹੀਂ, ਉਹਦੇ ਸਹਾਰੇ ਨਾਲ ਹੀ ਤਾਂ ਇਹ ਸਮੁੰਦਰ ਦੇ ਵਿੱਚ, ਜਹਾਜ਼ ਦੇ ਵਿੱਚ ਬੈਠ ਕੇ ਮੇਰਾ ਪ੍ਰਭੂ ਪ੍ਰੀਤਮ ਮੇਰੇ ਤੱਕ ਆਇਆ। ਮਤਲਬ ਇਹ ਸੰਸਾਰ ਤਾਂ ਬੜਾ ਸੋਹਣਾ ਹੈ, ਠੀਕ ਹੈ, ਬੜਾ ਬੜਾ ਮਹੱਤਵ ਹੈ, ਇਹਦੇ ਸਹਾਰੇ ਨਾਲ ਹੀ ਤਾਂ ਮੈਂ ਆਪਣੇ ਰੱਬ ਨੂੰ ਮਿਲ ਪਾਈ ਹਾਂ। ਸੋ ਕਹਿੰਦਾ ਮੈਂ ਤਾਂ ਓੜ ਸਮੁੰਦਰ ਨੂੰ ਪਿਆਰਾ। ਜਦੋਂ ਫਿਰ ਸੰਸਾਰ ਰੂਪੀ ਸਮੁੰਦਰ ਦੀ ਅਹਿਮੀਅਤ ਦਾ ਜੀਵ ਇਸਤਰੀ ਨੂੰ ਅਹਿਸਾਸ ਹੁੰਦਾ ਹੈ, ਫਿਰ ਉਹ ਇਸ ਸਮੁੰਦਰ ਨੂੰ, ਇਸ ਸਮੁੰਦਰ ਰੂਪੀ ਰੂਪੀ ਦੁਨੀਆ ਨੂੰ ਉਹ ਪਿਆਰ ਕਰਦੀ ਹੈ। ਠੀਕ ਹੈ। ਇਹ ਜਿਹੜਾ ਸਾਰਾ ਸੰਸਾਰ ਹੈ ਨਾ, ਆਪਣਾ ਆਲਾ ਦੁਆਲਾ, ਇਹਦਾ ਮਹੱਤਵ ਹੈ ਸਾਡੀ ਜ਼ਿੰਦਗੀ ਦੇ ਵਿੱਚ। ਠੀਕ ਹੈ। ਹਰ ਜੀਵ, ਹਰ ਇਨਸਾਨ ਮਾਇਨੇ ਰੱਖਦਾ, ਸਾਨੂੰ ਕਦੇ ਵੀ ਇਹ ਪਰਮਾਤਮਾ ਤੋਂ ਦੂਰ ਨਹੀਂ ਕਰਦਾ। ਠੀਕ, ਸਮਝਣ ਦੀ ਜ਼ਰੂਰਤ ਹੈ। ਕਹਿੰਦਾ ਮੈਂ ਤਾਂ ਸਮੁੰਦਰ ਸਾਰੇ ਥੀਂ ਵਾਰੀ ਵਾਰੀ, ਜਿਸ ਉੱਤੇ ਆਇਆ ਜਹਾਜ਼ ਉਹ ਪਿਆਰੇ ਦਾ। ਸੋ ਕਹਿੰਦੀ ਮੈਂ ਤਾਂ ਇਸ ਸਾਰੇ ਹੀ ਸਮੁੰਦਰ ਤੋਂ, ਮਤਲਬ ਇਸ ਸਾਰੀ ਦੁਨੀਆ ਤੋਂ, ਇਸ ਸੰਸਾਰ ਤੋਂ ਵਾਰੀ ਵਾਰੀ ਜਾਂਦੀ ਹਾਂ, ਕੁਰਬਾਨ ਜਾਂਦੀ ਹਾਂ, ਜਿਸ ਉੱਤੇ ਆਇਆ ਜਹਾਜ਼ ਉਹ ਪਿਆਰੇ ਦਾ, ਜਿਹਦੇ ਉੱਤੇ ਚੱਲ ਕੇ ਮੇਰੇ ਪ੍ਰਭੂ ਪਰਮਾਤਮਾ ਦਾ ਜਹਾਜ਼ ਮੇਰੇ ਤੱਕ ਅੱਪੜਿਆ, ਇਹਦੇ ਮਾਧਿਅਮ ਦੇ ਨਾਲ ਮੈਂ ਆਪਣੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਮੈਂ ਤਾਂ ਘੋਲ ਘੁਮਾਈਆਂ ਸਮੁੰਦਰ ਸਾਰੇ ਦੇ ਪਾਣੀਆਂ। ਮੈਂ ਕਹਿੰਦੀ ਇਸ ਸਾਰੇ ਸਮੁੰਦਰ ਦੇ ਪਾਣੀ ਤੋਂ, ਇਸ ਸਾਰੀ ਦੁਨੀਆ ਤੋਂ ਘੋਲ ਘੁਮਾਈਆਂ, ਮਤਲਬ ਕੁਰਬਾਨ ਜਾਨੀ, ਵਾਰੇ ਵਾਰੇ ਜਾਨੀ ਆ ਮੈਂ ਉਹਦੇ ਕੇਸਰੀ ਸਿਰ ਤੇ ਹੱਥ ਫੇਰਦੀ। ਠੀਕ ਹੈ। ਹੁਣ ਇਸ ਸਾਰੀ ਦੁਨੀਆ ਦੇ, ਇਸ ਸਾਰੇ ਸਮੁੰਦਰ ਦੇ ਕੇਸਰੀ ਸਿਰ ਦੇ ਉੱਤੇ, ਸੋਹਣੇ ਸਿਰ ਦੇ ਉੱਤੇ ਮੈਂ ਹੱਥ ਫੇਰਦੀ ਹਾਂ। ਹੱਥ ਕੋਈ ਤਾਂ ਹੀ ਫੇਰੂ ਜਾਂ ਪਿਆਰ ਆਊ ਮਨ ਦੇ ਵਿੱਚ, ਹੈ ਨਾ? ਉੱਦਾਂ ਤਾਂ ਆਪਾਂ ਗਲ ਨੂੰ ਪੈਂਦੇ, ਉੱਦਾਂ ਤਾਂ ਆਪਾਂ ਅਗਲੇ ਵੱਲ ਦੇਖਦੇ ਹੀ ਨਹੀਂ, ਪਰ ਜਦੋਂ ਸਾਨੂੰ ਪਤਾ ਲੱਗਦਾ ਵੀ ਮੇਰੇ ਨਾਲ ਦੇ ਸਾਥੀ ਬੜੇ ਅੱਛੇ ਆ, ਮੈਨੂੰ ਇਹਨਾਂ ਦੇ ਮਾਧਿਅਮ ਦੇ ਨਾਲ ਬਹੁਤ ਕੁਛ ਮਿਲ ਰਿਹਾ, ਫਿਰ ਬੰਦੇ ਦੇ ਮਨ ਦੇ ਵਿੱਚ ਪਿਆਰ ਉਪਜਦਾ। ਸੋ ਜੀਵ ਇਸਤਰੀ ਦੇ ਮਨ ਦੇ ਵਿੱਚ ਇਹੀ ਸਮੁੰਦਰ ਜਿਹੜਾ ਉਹਨੂੰ ਚੰਗਾ ਨਹੀਂ ਸੀਗਾ ਲੱਗਦਾ, ਜਦੋਂ ਇਹਦੇ ਮਾਧਿਅਮ ਦੇ ਨਾਲ ਉਹ ਆਪਣੇ ਰੱਬ ਦੀ ਪ੍ਰਾਪਤੀ ਕਰਦੀ ਹੈ ਤਾਂ ਫਿਰ ਉਹਨੂੰ ਇਹਦੀ ਅਹਿਮੀਅਤ ਦਾ ਪਤਾ ਲੱਗਦਾ ਤੇ ਉਹਦੇ ਸਿਰ ਦੇ ਉੱਤੇ ਉਹ ਪਿਆਰ ਦੇ ਨਾਲ ਹੱਥ ਫੇਰਦੀ ਹੈ। ਕਹਿੰਦਾ ਮੈਨੂੰ ਉਹਦੀ ਸਿੰਘ ਗਰਜ ਲੂੰ ਲੂੰ ਭਾਂਦੀ, ਲੂੰ ਲੂੰ ਭਾਂਦੀ ਹੁਣ ਜਿਗਰਾਂ ਵਿੱਚ ਚੁੱਭਦੀ। ਤੇ ਪਹਿਲਾਂ ਸਮੁੰਦਰ ਦੇ ਸਮੁੰਦਰ ਦੀਆਂ ਲਹਿਰਾਂ ਇੱਕ ਸ਼ੋਰ ਪੈਦਾ ਕਰਦੀਆਂ, ਠੀਕ ਹੈ, ਫਿਰ ਉਹ ਚੰਗਾ ਨਹੀਂ ਲੱਗਦਾ, ਖਿਝ ਆਉਂਦੀ ਹੈ। ਜਿਹੜਾ ਬੰਦਾ ਰੱਬ ਦੇ ਵੱਲ ਲੱਗਿਆ ਹੋਵੇ, ਉਹਦਾ ਤਾਂ ਧਿਆਨ ਭਟਕਦਾ ਨਾ। ਜਦੋਂ ਸੰਸਾਰ ਗੱਲਾਂ ਕਰਦਾ, ਤੁਹਾਡੇ ਕੋਲ ਆਉਂਦਾ, ਤੁਹਾਨੂੰ ਪਿਆਰ ਕਰਦਾ, ਤਾਂ ਉਹ ਚੰਗਾ ਨਹੀਂ ਲੱਗਦਾ। ਸੋ ਕਹਿੰਦੇ ਹੁਣ ਹੁਣ ਕੀ ਹੋਇਆ? ਜਦੋਂ ਉਹਨੂੰ ਪਤਾ ਲੱਗ ਗਿਆ ਸੰਸਾਰ ਤਾਂ ਬਹੁਤ ਵਧੀਆ ਗੱਲ ਹੈ, ਇਹ ਤਾਂ ਮੈਨੂੰ ਰੱਬ ਦੇ ਨਾਲ ਮਿਲਾ ਰਿਹਾ। ਕਹਿੰਦੇ ਮੈਨੂੰ ਉਹਦੀ ਸਿੰਘ ਗਰਜ, ਹੁਣ ਜਿਹੜੀ ਉਹਦੀ ਆਵਾਜ਼ ਹੈ, ਸਿੰਘ ਮਤਲਬ ਸ਼ੇਰ, ਸ਼ੇਰ ਵਰਗੀ ਜਿਹੜੀ ਉਹਦੀ ਗਰਜਨਾ ਹੈ, ਕਹਿੰਦੀ ਲੂੰ ਲੂੰ ਭਾਂਦੀ। ਭਾ ਭਾਣਾ ਹੁੰਦਾ ਚੰਗਾ ਲੱਗਣਾ। ਹੁਣ ਮੈਨੂੰ ਉਹਦੀ ਆਵਾਜ਼ ਬੜੀ ਚੰਗੀ ਲੱਗਦੀ ਹੈ, ਜਿਗਰਾਂ ਵਿੱਚ ਚੁੱਭਦੀ, ਹੁਣ ਮੇਰੇ ਉਹ ਜਿਗਰ ਦੇ ਵਿੱਚ ਚੁੱਭਦੀ ਹੈ, ਠੀਕ ਹੈ, ਇੱਕ ਅੱਛਾ ਅਹਿਸਾਸ ਹੋ ਰਿਹਾ ਕਹਿੰਦੀ ਮੈਨੂੰ ਉਹਦੇ ਨਾਲ। ਮੈਂ ਮੱਲੋ ਮੱਲੀ ਸਮੁੰਦਰ ਸਿੰਘ ਨੂੰ ਪਿਆਰਦੀ। ਹੁਣ ਉਹੀ ਸਮੁੰਦਰ ਸਿੰਘ ਜੋ ਚੰਗਾ ਨਹੀਂ ਸੀਗਾ ਲੱਗਦਾ, ਉਹੀ ਸ਼ੇਰ ਕਹਿੰਦੀ ਮੈਨੂੰ ਬਹੁਤ ਪਿਆਰਾ ਲੱਗ ਰਿਹਾ। ਸਮੁੰਦਰ ਸਮੁੰਦਰ ਤਾਂ ਮੇਰਾ ਰੂਹ ਹੈ। ਸੋ ਇਹ ਸੰਸਾਰ ਰੂਪੀ ਸਮੁੰਦਰ ਹੁਣ ਇਸ ਜੀਵ ਇਸਤਰੀ ਦੀ ਰੂਹ ਬਣ ਗਿਆ। ਕਹਿੰਦੀ ਸੰਸਾਰ ਰੂਪੀ ਸਮੁੰਦਰ ਮੇਰੀ ਰੂਹ ਹੈ, ਉਹ ਆਇਆ ਜਹਾਜ਼ ਪਿਆਰੇ ਦਾ ਸਮੁੰਦਰਾਂ ਤੇ ਟੁਰਦਾ। ਹੁਣ ਇਹ ਕਿਉਂ ਪਿਆਰੀ ਹੈ? ਕਿਉਂ ਪਿਆਰਾ ਹੈ ਸਮੁੰਦਰ? ਕਿਉਂ ਪਿਆਰੀ ਹੈ ਦੁਨੀਆ? ਉਹ ਆਇਆ ਜਹਾਜ਼ ਪਿਆਰੇ ਦਾ, ਕਹਿੰਦੀ ਮੇਰੇ ਪ੍ਰਭੂ ਪ੍ਰਿਯਤਮ ਦਾ ਜਹਾਜ਼ ਇਸ ਜਿਹੜਾ ਇਹ ਸੰਸਾਰ ਰੂਪੀ ਸਮੁੰਦਰ ਹੈ, ਉਹਦੇ ਉੱਤੇ ਤੁਰਦਾ ਹੋਇਆ ਆ ਰਿਹਾ, ਮੇਰੇ ਵੱਲ ਮੈਨੂੰ ਨਜ਼ਰੀ ਆ ਰਿਹਾ। ਸਮਝ ਆਈ ਹੈ ਨਾ? ਸੰਸਾਰ ਦੇ ਵਿੱਚ ਰਹਿੰਦੇ ਹੋਏ ਆਪਾਂ ਕਹਿੰਦੇ ਨਾ ਕਿ ਰੱਬ ਦਾ ਨਾਮ ਲੈਣ ਦਾ ਵੀ ਸਾਡੇ ਕੋਲ ਟਾਈਮ ਨਹੀਂ ਹੈ। ਬਹੁਤ ਟਾਈਮ ਹੈ। ਜਦੋਂ ਆਪਾਂ, ਚਲੋ ਠੀਕ ਹੈ, ਤੁਸੀਂ ਕਹਿੰਦੇ ਹੋ ਕਿ ਈਵਨਿੰਗ ਦੇ ਵਿੱਚ ਜਾ ਕੇ ਅਸੀਂ ਘਰ ਦਾ ਕੰਮ ਕਰਦੇ ਹਾਂ ਨਾ, ਜਦੋਂ ਤੁਸੀਂ ਘਰ ਸ਼ਾਮ ਨੂੰ ਕੰਮ ਕਰਦੇ ਆ, ਸਾਰੇ ਕਰਦੇ ਮਾੜਾ ਮੋਟਾ ਕੁਛ ਨਾ ਕੁਛ, ਹੈ ਨਾ, ਤਾਂ ਉਸ ਵੇਲੇ ਉਸ ਨੂੰ ਉਸ ਕੰਮ ਨੂੰ ਕਰਦੇ ਕਰਦੇ ਤੁਸੀਂ ਰੱਬ ਦਾ ਨਾਮ ਲਓ। ਜੋ ਵੀ ਤੁਹਾਡੇ ਘਰਦਿਆਂ ਨੇ ਦੱਸਿਆ ਹੋਇਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਜਿਹੜੀ ਵੀ ਤੁਸੀਂ ਪਰਿਵਾਰ ਦੇ ਵਿੱਚੋਂ ਹੈਗੇ ਹੋ, ਜੋ ਵੀ ਤੁਹਾਨੂੰ ਸ਼ਬਦ ਦਿੱਤਾ ਹੋਊਗਾ ਕੁਛ ਨਾ ਕੁਛ, ਵਾਹਿਗੁਰੂ, ਅੱਲਾ, ਹੈ ਨਾ, ਰਾਮ ਕ੍ਰਿਸ਼ਨ, ਜੋ ਵੀ ਦੱਸਿਆ ਹੋਊਗਾ, ਰਾਧਾ ਕ੍ਰਿਸ਼ਨ, ਜੋ ਵੀ ਦੱਸਿਆ ਹੋਇਆ, ਉਹਨੂੰ ਤੁਸੀਂ ਕਰੋ ਓਨਾ ਟਾਈਮ। ਤੁਹਾਨੂੰ ਸਪੈਸ਼ਲ ਟਾਈਮ ਦੀ ਜ਼ਰੂਰਤ ਹੀ ਨਹੀਂ ਹੈ। ਸੰਸਾਰਕ ਕੰਮ ਕਰਦੇ ਹੋਏ ਹੀ ਤੁਸੀਂ ਰੱਬ ਦਾ ਨਾਮ ਲੈ ਸਕਦੇ ਹੋ ਔਰ ਲੈਣਾ ਚਾਹੀਦਾ। ਇਹ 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 ਕਈ ਕਹਿੰਦੇ ਨਾ, ਕਹਿੰਦੇ ਬਜ਼ੁਰਗ ਹੋ ਕੇ ਲਈਦਾ ਨਾਮ। ਨਹੀਂ, ਇੱਦਾਂ ਦਾ ਕੋਈ ਕੰਸੈਪਟ ਨਹੀਂ। ਜਿਨ੍ਹਾਂ ਦੇ ਘਰ ਦਾ ਇੱਕ ਅਨੁਸ਼ਾਸਨ ਹੈ ਨਾ, ਬਚਪਨ ਤੋਂ ਬੱਚਿਆਂ ਨੂੰ ਦੱਸਿਆ ਜਾਂਦਾ, ਇੱਕ ਰੂਟੀਨ ਸੈੱਟ ਕੀਤਾ ਜਾਂਦਾ ਕਿ ਸਵੇਰ ਨੂੰ ਵੀ ਰੱਬ ਦਾ ਨਾਂ ਲੈਣਾ ਹੈ ਨਾ। ਕੋਈ ਕ ਕਿਸੇ ਨੇ ਕੋਈ ਕਮਰਾ ਬਣਾਇਆ ਹੈ ਜਾਂ ਕਿਸੇ ਕਮਰੇ ਦੇ ਖੂੰਜੇ ਦੇ ਵਿੱਚ ਜਗ੍ਹਾ ਬਣਾਈ ਹੋਈ ਹੈ ਕਿ ਅਸੀਂ ਇੱਥੇ ਮੱਥਾ ਟੇਕ ਕੇ ਫਿਰ ਆਹ ਆਹ ਕੰਮ ਕਰਨੇ ਆ, ਸ਼ਾਮ ਨੂੰ ਵੀ ਆ ਕੇ ਰੱਬ ਦਾ ਨਾਮ ਲੈਣਾ, ਉਹਨਾਂ ਦੀ ਜ਼ਿੰਦਗੀ ਸਫਲ ਹੈ। ਉਹ ਸੁਸਾਈਡ ਨਹੀਂ ਕਰਦੇ ਕਦੇ ਵੀ, ਠੀਕ ਹੈ। ਉਹ ਉਦਾਸੀ ਦੇ ਦਿਨਾਂ ਦੇ ਵਿੱਚ ਵੀ ਇੱਕ ਹੋਪ ਲੈ ਕੇ ਚੱਲਦੇ ਆ, ਠੀਕ ਹੈ। ਇਹ ਉਸੇ ਪਰਿਵਾਰ ਦੇ ਬੱਚੇ ਕਰ ਸਕਦੇ ਆ ਜਿਨ੍ਹਾਂ ਨੂੰ ਰੱਬ ਦੇ ਉੱਤੇ ਭਰੋਸਾ, ਜਿਨ੍ਹਾਂ ਦਾ ਵਿਸ਼ਵਾਸ, ਠੀਕ ਹੈ। ਸੋ ਸਪੈਸ਼ਲ ਟਾਈਮ ਦੀ ਕਦੇ ਵੀ ਜ਼ਰੂਰਤ ਨਹੀਂ ਹੁੰਦੀ। ਸੰਸਾਰ ਤੁਹਾਡੇ ਰੱਬ ਦੇ ਨਾਮ ਦੇ ਵਿੱਚ ਕਦੇ ਵੀ ਵਾਧਾ ਨਹੀਂ ਪਾਉਂਦਾ। ਤੁਸੀਂ ਕਹੋਗੇ ਮੈਂ ਤਾਂ ਪੜ੍ਹਾਈ ਕਰਦਾ, ਮੈਂ ਨਹੀਂ ਕਰ ਸਕਦਾ। ਨਹੀਂ ਵੀ, ਪੜ੍ਹਾਈ ਕਦੇ ਵੀ ਰੋਕ ਨਹੀਂ ਹੈ, ਠੀਕ ਹੈ। ਤੁਹਾਡੇ ਦੋਸਤ ਮਿੱਤਰ ਕਾਫੀ ਹੈਗਾ, ਤੁਹਾਡਾ ਦਾਇਰਾ ਕਾਫੀ ਵੱਡਾ, ਕਦੇ ਵੀ ਦੋਸਤ ਨਹੀਂ ਤੁਹਾਨੂੰ ਰੋਕ ਸਕਦੇ। ਤੁਸੀਂ ਕਰਨ ਵਾਲੇ ਤਾਂ ਬਣੋ, ਠੀਕ ਹੈ। ਸਾਰਾ ਕੁਝ ਨਿਰਭਰ ਕਰਦਾ ਕਿ ਤੁਸੀਂ ਕਿੱਦਾਂ ਸੋਚਦੇ ਹੋ, ਠੀਕ ਹੈ। ਚਲੋ ਆਪਾਂ ਪ੍ਰੋਫੈਸਰ ਪੂਰਨ ਸਿੰਘ ਜੀ ਦੀ ਦੂਸਰੀ ਕਵਿਤਾ ਪੜ੍ਹ ਚੁੱਕੇ ਹਾਂ।